ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਪੰਜਾਬੀ ਪੰਜਾਬੀ ਦੀ ਲੱਤ ਖਿੱਚਦੇ ਆ, ਹੈ ਨਾ, ਅਤੇ ਉਹ ਇੱਕ ਦੂਜੇ ਨੂੰ ਤੰਗ ਬਹੁਤ ਕਰਦੇ ਆ। ਬਹੁਤ ਬੰਦੇ ਨੇ ਜਿਹੜੇ ਆਪਾਂ ਨੂੰ ਮਿਲਦੇ ਆ, ਪਰ ਇਹ ਨਾ ਇੱਕ ਅਹਿਸਾਨ ਹੁੰਦਾ, ਕਈ ਲੋਕ ਕਿਸੇ ਦਾ ਅਹਿਸਾਨ ਚੇਤੇ ਰੱਖਦੇ ਆ ਜ਼ਿੰਦਗੀ 'ਚ। ਜਿਵੇਂ ਫੁੱਟਬਾਲ ਦਾ ਖਿਡਾਰੀ ਰੋਨਾਲਡੋ ਆ, ਅਤੇ ਉਹ ਜਦੋਂ ਬਚਪਨ ਦੇ ਵਿੱਚ ਹੁੰਦਾ ਸੀ, ਹੈ ਨਾ, ਜਾਂ ਮਿਹਨਤ ਕਰਦਾ ਸੀ, ਗਰੀਬੀ 'ਚ ਸੀਗਾ, ਅਤੇ ਦੋ ਔਰਤਾਂ ਉਹਨੂੰ ਬਰਗਰ ਜਾਂ ਪੀਜ਼ਾ ਖਵਾਉਂਦੀਆਂ ਸੀ। ਮੈਨੂੰ ਹੁਣ ਪ੍ਰੋਪਰ ਨਹੀਂ ਪਤਾ ਵੀ ਕਾਹਦੀ ਉਹਨਾਂ ਦੀ ਸ਼ੋਪ ਸੀਗੀ, ਅਤੇ ਮੈਂ ਇੱਕ ਇੰਟਰਵਿਊ ਦੇ ਵਿੱਚ ਸੁਣਿਆ ਸੀ। ਉਹ ਰੋਨਾਲਡੋ ਅੱਜ ਵੀ ਇੰਨਾ ਬੰਦਾ ਤਕੜਾ ਫੁੱਟਬਾਲ ਦਾ ਖਿਡਾਰੀ, ਅਤੇ ਉਹ ਲੱਭਦਾ ਫਿਰਦਾ ਉਹਨਾਂ ਨੂੰ ਵੀ ਦੋਨੇ ਕੁੜੀਆਂ ਮਿਲ ਜਾਣ ਤਾਂ ਕਿਤੇ ਮੈਂ ਉਹਨਾਂ ਦੀ ਮਦਦ ਕਰਾਂ, ਹੈ ਨਾ। ਉਹ ਦੋ ਔਰਤਾਂ ਦਾ ਅਹਿਸਾਨ ਉਹਨੇ ਬਚਪਨ ਤੋਂ ਲੈ ਕੇ ਅੱਜ ਤੱਕ ਚੇਤੇ ਰੱਖਿਆ। ਪਰ ਇੱਥੇ ਜਿਹੜੇ ਲੋਕ ਨੇ, ਇਕੱਲੇ ਆਪਾਂ ਨਹੀਂ, ਜਾਂ ਪਾਕਿਸਤਾਨ ਵਾਲੇ ਜਾਂ ਜਿੱਥੋਂ ਵੀ ਬੰਗਲਾਦੇਸ਼, ਕਿਹੜੇ ਵੀ ਬੰਦੇ ਇੱਥੇ ਆਏ ਨਾ, ਇੱਕ ਦੂਜੇ ਦੀ ਲੱਤਾਂ ਖਿੱਚਦੇ ਆ, ਕਿਉਂਕਿ ਅਗਲੇ ਚਾਹੁੰਦੇ ਆ ਵੀ ਸਾਡੀ ਠੁੱਕ ਬਣੀ ਰਹੇ, ਜਿਹੜੀ ਸਾਡੀ ਚੌਧਰ ਆ ਉਹ ਬਣੀ ਰਹੇ, ਇੱਥੇ ਕਾਇਮ ਰਹੀਏ। ਅਗਲਾ ਬੰਦਾ ਚਾਹੇ ਰੋਟੀ ਖਾਵੇ ਚਾਹੇ ਨਾ ਖਾਵੇ, ਉਹਨੂੰ ਕੋਈ ਫਿਕਰ ਨਹੀਂ। ਬਹੁਤ ਐਸੇ ਬੰਦੇ ਦੀਆਂ ਗੱਲਾਂ ਵੀ ਸੁਣੀਆਂ ਨੇ, ਬਹੁਤ ਬਿਮਾਰ ਹੋ ਕੇ ਵੀ ਕੰਮ ਕਰਦੇ ਆ, ਅਤੇ ਲੋਕ ਜਾਂ ਮੂਹਰੇ ਬੰਦਾ ਜਿਹੜਾ ਮਾਲਕ ਬਣਦਾ ਆਪਦੇ ਆਪ ਨੂੰ, ਕੋਈ ਪੰਜਾਬੀ ਹੁੰਦਾ, ਉਹ ਇਹ ਗੱਲ ਕਹਿੰਦਾ ਵੀ ਤੂੰ ਬਿਮਾਰ ਨਹੀਂ ਹੈਗਾ, ਤੂੰ ਕੰਮ ਕਰ। ਅਤੇ ਇੱਦਾਂ ਦੇ ਬੰਦੇ ਬਹੁਤ ਜ਼ਿਆਦਾ ਖਰਾਬ ਕਰਦੇ ਜ਼ਿੰਦਗੀ ਦੇ ਵਿੱਚ, ਅਤੇ ਅਗਲੇ ਉਹਨੂੰ ਜਿੰਨਾ ਚਿਰ ਜ਼ਿੰਦਗੀ ਜਿਉਂਦੀ ਹੈ ਤਾਂ ਗਾਲਾਂ ਹੀ ਕੱਢਦਾ। ਚਾਹੇ ਚਾਰ ਪੰਜ ਬੰਦਿਆਂ ਨੂੰ ਮਿਲੇ ਤਾਂ ਅਗਲਾ ਉਹਦੇ ਬਾਰੇ ਕਦੇ ਵੀ ਚੰਗਿਆਈ ਨਹੀਂ ਕਰੂਗਾ। ਪੰਜਾਬੀ ਪੰਜਾਬੀਆਂ ਦੀਆਂ ਲੱਤਾਂ ਖਿੱਚਦੇ ਆ ਜਾਂ ਕੋਈ ਵੀ ਜਾਤ ਪਾਤ ਦੇ ਵਾਲੇ ਨੇ, ਕਿਉਂਕਿ ਜਦੋਂ ਆਪਾਂ ਕਿਸੇ 'ਤੇ ਅਹਿਸਾਨ ਕਰਦੇ ਹਾਂ, ਉਹ ਇਨਸਾ ਅਹਿਸਾਨ ਜਿਹੜਾ ਆਪਾਂ ਨੂੰ ਚੇਤੇ ਰੱਖਣਾ ਚਾਹੀਦਾ। ਹਰ ਬੰਦੇ ਦੀ ਮਦਦ ਕਰਨੀ ਚਾਹੀਦੀ ਆ, ਉਹਨੂੰ ਸਮਝਾ ਦੇਣਾ ਚਾਹੀਦਾ, ਕੋਈ ਵੀ ਬੰਦਾ ਚਾਹੇ ਗਲਤ ਆ। ਕਈ ਵਾਰੀ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦੀਆਂ ਗੱਲਾਂ, ਜਾਂ ਪੁਰਾਣੇ ਬੰਦੇ ਨੂੰ ਕੁਛ ਇੱਦਾਂ ਦੀਆਂ ਗੱਲਾਂ ਹੁੰਦੀਆਂ। ਹੁਣ ਗੁਰੂ ਨਾਨਕ ਦੇਵ ਜੀ ਨੇ ਸੱਜਣ ਠੱਗ ਨੂੰ, ਜਿਹੜਾ ਲਾਸ਼ਾਂ ਨੂੰ ਦੱਬ ਦਿੰਦਾ ਸੀ ਧਰਤੀ 'ਚ, ਖੂਹਾਂ 'ਚ ਸਿੱਟ ਦਿੰਦਾ ਸੀ, ਨਾਨਕ ਪਾਤਸ਼ਾਹ ਨੇ ਉਹਨੂੰ ਸਮਝਾ ਤਾ ਸੀ, ਹੈ ਨਾ। ਪਰ ਆਪਣੀ ਸੋਚ ਜਿਹੜੀ ਕਈ ਵਾਰੀ ਮੈਂਟੈਲਿਟੀ ਇੱਦਾਂ ਦੀ ਹੋ ਜਾਂਦੀ ਆ, ਆਪਾਂ ਕਹਿੰਦੇ ਛੱਡ ਪਰੇ, ਆਪਾਂ ਕੀ ਲੈਣਾ, ਜਾਂ ਜੋ ਮਰਜ਼ੀ ਕਰੀ ਜਾਏ ਬੰਦਾ। ਪਰ ਚੌਧਰ ਕਰਨ ਦੇ ਮਾਰੇ ਕਈ ਲੋਕ ਨੇ ਜਿਹੜੇ, ਹੈ ਨਾ, ਉਹ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦੇ ਨੇ ਵੀ ਇਹ ਗੱਲ ਸਾਡੇ ਨਾਲ ਵੀ ਬੀਤ ਸਕਦੀ ਆ ਕੱਲ੍ਹ ਨੂੰ। ਅਗਰ ਤੁਹਾਡੇ ਨੇੜੇ ਵੀ ਕੰਮ ਕੁੰਮ ਹੈਗਾ, ਤੁਸੀਂ ਕਿਸੇ ਲਿੰਕ ਦੇ ਵਿੱਚ ਹੈਗੇ ਹੋ ਕਿਸੇ ਮੁੰਡਿਆਂ ਦੇ, ਤਾਂ ਉਹਨੂੰ ਤੁਸੀਂ ਕੰਮ 'ਤੇ ਲਵਾ ਸਕਦੇ ਹੋ। ਅਗਰ ਕਿਸੇ ਦੇ ਘਰੇ ਰਾਸ਼ਨ ਪਾਣੀ ਨਹੀਂ ਹੈਗਾ, ਅਗਰ ਤੁਹਾਡਾ ਸਰਦਾ ਤਾਂ ਤੁਸੀਂ ਥੋੜ੍ਹਾ ਬਹੁਤਾ ਉਹਨੂੰ ਰਾਸ਼ਨ ਪਾਣੀ ਦੇ ਸਕਦੇ ਹੋ। ਕਿਤੇ ਨਾ ਕਿਤੇ ਚਾਹੇ ਪੰਜਾਬ ਚਾਹੇ ਇੰਡੀਆ, ਪੂਰੀ ਦੁਨੀਆ ਦੇ ਵਿੱਚ ਆਪਾਂ ਜਿੱਥੇ ਵੀ ਲੋਕ ਦਿੰਦੇ ਆ। ਹੁਣ ਆਪਣੇ ਪੰਜਾਬੀਆਂ ਨੇ ਕਿਹੜਾ ਦੇਸ਼ ਸੀਗਾ ਉੱਥੇ ਮਦਦ ਕੀਤੀ ਸੀਗੀ, ਹੈ ਨਾ, ਸਾਰੀ ਸਫਾਈ ਕੀਤੀ ਸੀਗੀ, ਮੀਂਹ ਹੜ੍ਹ ਆਏ ਜੋ ਵੀ ਉੱਥੇ ਪਿਆ। ਪਰ ਆਪਾਂ ਨੂੰ ਅਹਿਸਾਨ ਚੇਤੇ ਰੱਖਣਾ ਚਾਹੀਦਾ। ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ। ਮੈਂ ਜ਼ਿਆਦਾਤਰ ਨਾ ਪੁਰਾਣੇ ਜਿਹੜੇ ਆ ਬੰਦੇ ਆਏ ਨੇ, ਸਿਆਣੇ ਬੰਦੇ, ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿੰਦਾ ਹੁੰਦਾ। ਉਹ ਕਹਿੰਦੇ ਅਸੀਂ ਡੋਂਕੀ ਲਾ ਕੇ ਜਦੋਂ ਆਏ ਸੀਗੇ ਇੱਥੇ, ਭਾਜੀ ਹੁਣੀ ਸਾਡੇ ਆੜੀ ਨੇ, ਡੋਂਕੀ ਲਾ ਕੇ ਜਦੋਂ ਅਸੀਂ ਇੱਥੇ ਆਏ ਹਾਂ, ਸਾਡੇ ਪੰਜ ਸੱਤ ਜਣੇ ਅਸੀਂ ਸੀਗੇ, ਅਤੇ ਦੋ ਤਿੰਨ ਜਣੇ ਇੱਧਰ ਹੋ ਗਏ, ਇੱਧਰ ਹੋ ਗਏ, ਸਾਰੇ ਬਿਖਰ ਗਏ ਇੱਧਰ ਉੱਧਰ, ਅਤੇ ਤਿੰਨ ਜਣਿਆਂ ਨੇ ਸਾਨੂੰ ਸੰਭਾਲਿਆ। ਫੋਨ 'ਤੇ ਗੱਲਬਾਤ ਹੋਈ ਜਿੱਦਾਂ ਵੀ, ਉਹਨਾਂ ਦੇ ਸਰੀਰ ਭਾਜੀ ਸਾਨੂੰ ਕਹਿੰਦੇ ਬਹੁਤ ਪਤਲਾ ਸੀਗੇ, ਪਤਲੇ ਸੀਗੇ ਅਸੀਂ, ਹੈ ਨਾ, ਜਮਾਂ ਸੁੱਕੇ ਪਏ, ਰੋਟੀ ਪਾਣੀ ਨਹੀਂ ਸੀ ਅੰਦਰ ਚੱਜ ਨਾਲ ਗਿਆ।
ਅਤੇ ਉਹ ਬੰਦਿਆਂ ਨੂੰ ਅੱਜ ਵੀ ਉਹ ਭਾਜੀ ਜਿਹੜਾ ਚੇਤੇ ਰੱਖਦਾ ਹੈ ਨਾ, ਬਈ ਆਪਾਂ ਅੱਜ ਵੀ ਗੱਲ ਚੇਤੇ ਰੱਖਦੇ ਹਾਂ ਕਿ ਉਹ ਬੰਦੇ ਕਹਿੰਦੇ ਤੁਸੀਂ ਚੁੱਪ ਕਰਕੇ ਆਰਾਮ ਕਰੋ, ਰੋਟੀ ਸਬਜ਼ੀ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਤੁਸੀਂ ਹਫ਼ਤਾ ਦਸ ਦਿਨ ਰੋਟੀ ਪਾਣੀ ਖਾਓ, ਹੌਲੀ ਹੌਲੀ ਤੁਹਾਨੂੰ ਆਪਾਂ ਕੰਮ ਵੀ ਲੱਭ ਦਾਂਗੇ। ਇਹ ਗੱਲ ਦੋ ਹਜ਼ਾਰ ਚਾਰ ਪੰਜ ਦੇ ਨੇੜੇ ਤੇੜੇ ਆਪਾਂ ਕਹਿ ਦਿੰਦੇ ਹਾਂ। ਉਹ ਬੰਦਾ ਅੱਜ ਵੀ, ਬੰਦੇ ਦੀ ਚਾਲੀ ਸਾਲ ਉਮਰ ਹੋ ਗਈ ਅਤੇ ਅੱਜ ਵੀ ਬੰਦਾ ਯਾਦ ਕਰਦਾ ਉਹਨਾਂ ਨੂੰ ਹੈ ਨਾ, ਵੀ ਉਹ ਮੈਨੂੰ ਆਪਾਂ ਕਦੇ ਮਿਲ ਜਾਣ, ਅਤੇ ਕੋਈ ਵੀ ਉਹ ਬੰਦਾ ਜਵਾਬ ਨਹੀਂ ਦਿੰਦਾ ਕਿਸੇ ਵੀ ਗੱਲ ਨੂੰ। ਅਤੇ ਚਲੋ ਹੌਲੀ ਹੌਲੀ ਬੰਦਾ ਕਿਤੇ ਨਾ ਕਿਤੇ ਆਪੋ ਆਪਣੇ ਰੁਝੇਵਿਆਂ ਵਿੱਚ ਰੁੱਝ ਜਾਂਦਾ, ਪਰ ਆਪਾਂ ਨੂੰ ਕਿਸੇ ਬੰਦੇ ਦਾ ਅਹਿਸਾਨ ਚੇਤੇ ਰੱਖਣਾ ਚਾਹੀਦਾ, ਕਿਸੇ ਦੀ ਮਦਦ ਕਰਨੀ ਚਾਹੀਦੀ ਆ। ਕਦੇ ਵੀ ਕਿਸੇ ਬੰਦੇ ਨੂੰ ਇੰਨਾ ਤੰਗ ਨਹੀਂ ਕਰਨਾ ਚਾਹੀਦਾ। ਜਿੱਦਾਂ ਦੇ ਆਪਾਂ ਕਰਮ ਕਰਦੇ ਹਾਂ, ਉਹ ਆਪਣੇ ਕਿਸਮਤ ਦੇ ਵਿੱਚ ਲੇਖਾਂ ਦੇ ਵਿੱਚ ਲਿਖੇ ਜਾਂਦੇ ਨੇ, ਉਹ ਆਪਾਂ ਨੂੰ ਸਜ਼ਾ ਮਿਲਣੀ ਓ ਮਿਲਣੀ ਹੁੰਦੀ ਆ। ਕਦੇ ਵੀ ਕੋਈ ਨਵਾਂ ਬੰਦਾ, ਉਹਨੂੰ ਆਪਾਂ ਸਮਝਾਈਏ ਅਤੇ ਸਮਝਾਉਣ ਦੀ ਕੋਸ਼ਿਸ਼ ਕਰੀਏ। ਬਹੁਤ ਜਿਹੜੇ ਇੱਦਾਂ ਦੇ ਕੰਮ ਨੇ ਆਪਾਂ ਉਹਨੂੰ ਦੱਸ ਸਕਦੇ ਹਾਂ। ਕਦੇ ਵੀ ਆਪਾਂ ਨੂੰ ਚੌਧਰਗਿਰੀ ਨੇ ਇੱਥੇ ਹੀ ਰਹਿ ਜਾਣਾ, ਕੋਈ ਚੀਜ਼ ਆ ਜਿਹੜੀ ਉਹ ਨਾਲ ਨਹੀਂ ਜਾਂਦੀ ਹੁੰਦੀ ਬੰਦੇ ਦੇ, ਅੱਜ ਕਿਤੇ ਕੱਲ੍ਹ ਕਿਤੇ, ਕਿਉਂਕਿ ਆਪਾਂ ਸਾਰੇ ਹੀ ਇੱਥੇ ਕੰਟਰੀ ਦੇ ਵਿੱਚ ਗੁਲਾਮ ਹੀ ਆ। ਵਧੀਆ ਕੰਟਰੀ ਆ, ਰਹਿੰਦੇ ਹਾਂ, ਪਰ ਆਪਣਾ ਮੇਨ ਦੇਸ਼ ਤਾਂ ਪੰਜਾਬ ਹੀ ਆ। ਪਰ ਫਿਰ ਵੀ ਪੰਜਾਬ ਬਹੁਤ ਜ਼ਿਆਦਾ ਹਜੇ ਪਿੱਛੇ ਸਰਕਾਰਾਂ ਕਰਕੇ, ਆਪਾਂ ਤਾਂ ਕਰਕੇ ਇੱਥੇ ਕੰਮ ਕਰਦੇ ਹਾਂ, ਆਪਣਾ ਘਰ ਬਾਰ ਬਣਾਉਣ ਆਏ ਹਾਂ ਸਾਰੇ। ਲੱਤਾਂ ਖਿੱਚਣ ਦਾ ਕੋਈ ਫਾਇਦਾ ਨਹੀਂ ਅਤੇ ਇਹ ਜਿਹੜੀ ਸਜ਼ਾ ਆਪਾਂ ਨੂੰ ਕਿਤੇ ਨਾ ਕਿਤੇ ਮਿਲ ਹੀ ਜਾਂਦੀ ਆ ਹੈ ਨਾ। ਬੰਦੇ ਰੋ ਕੇ ਦੱਸਦੇ ਨੇ ਗੱਲਾਂ ਅਤੇ ਫਿਰ ਉਹ ਬੰਦੇ 'ਤੇ ਤਰਸ ਆਉਂਦਾ। ਇਸ ਕਰਕੇ ਅਹਿਸਾਨ ਬੰਦੇ ਦਾ ਚੇਤੇ ਰੱਖੋ, ਮਦਦ ਕਰੋ ਅਤੇ ਦਵਾਈ ਜੜੀ ਬੂਟੀ ਦੀ ਕਿਸੇ ਨੂੰ ਲੋੜ ਆ, ਤੁਸੀਂ ਪੁੱਛਣ ਦੀ ਕੋਸ਼ਿਸ਼ ਕਰੋ, ਕਿਉਂਕਿ ਪੰਜਾਬੀ ਦੇ ਦਿਲ ਤਾਂ ਦਰਿਆਈ ਹੁੰਦੇ ਨੇ, ਆਪਾਂ ਪੁੱਛ ਸਕਦੇ ਹਾਂ ਹਰ ਬੰਦੇ ਨੂੰ ਹੈ ਨਾ। ਪਰ ਚੌਧਰਗਿਰੀ ਦਾ ਕੋਈ ਫਾਇਦਾ ਨਹੀਂ, ਸਭ ਇੱਥੇ ਹੀ ਰਹਿ ਜਾਂਦਾ ਹੁੰਦਾ।